ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਕੋਈ ਵਿਚਾਰ ਦਿਓ ਕਿਸਾਨਾਂ ਦਾ।
ਵੇਖੋ, ਅਸੀਂ ਪਹਿਲੀ ਤਾਂ ਗੱਲ ਜਿਹੜੇ ਕਿਸਾਨਾਂ ਦਾ ਨੁਕਸਾਨ ਹੋ ਗਿਆ ਬਹੁਤ ਵੱਡੇ ਪੱਧਰ ਦੇ ਉੱਤੇ, ਉਹਨਾਂ ਨਾਲ ਹਮਦਰਦੀ ਹੈ ਸਾਡੀ ਤੇ ਅਸੀਂ ਜਾ ਵੀ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨਾਲ ਜਾ ਕੇ ਹਮਦਰਦੀ ਦਾ ਪ੍ਰਗਟਾਵਾ ਹੀ ਕਰ ਸਕਦੇ ਆਪਾਂ। ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਗੜੇ ਨਾਲ ਹੋਈਆਂ, ਚਾਹੇ ਹੜ੍ਹਾਂ ਨਾਲ ਖਰਾਬ ਹੋਈਆਂ, ਚਾਹੇ ਬਾਰਿਸ਼ ਨਾਲ, ਹਨੇਰੀ ਨਾਲ, ਹੁਣ ਅੱਗ ਨਾਲ ਵੀ ਹੋ ਰਹੀਆਂ ਨੇ ਬਹੁਤ ਫਸਲਾਂ ਖਰਾਬ। ਤੇ ਸਰਕਾਰ ਨੂੰ ਅਪੀਲ ਕਰਦੇ ਹਾਂ Bharti Kisaan Union Shadipur ਵੱਲੋਂ ਕਿ ਸਰਕਾਰ ਜਿਹੜੀ ਏ ਉਹਨਾਂ ਦੀ ਬਾਂਹ ਫੜੇ, ਤੁਰੰਤ ਗਰਦੌਰੀਆਂ ਕਰਾ ਕੇ ਜੋ ਢੁਕਵਾਂ ਮੁਆਵਜ਼ਾ ਬਣਦਾ ਹੈ, ਢੁਕਵਾਂ ਮੁਆਵਜ਼ਾ ਉਹਨਾਂ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਾਨੂੰ ਐਂ ਲੱਗਦਾ ਕਿ ਸਰਕਾਰ ਜਿਵੇਂ ਬਿਲਕੁਲ ਚੁੱਪ ਹੋਈ ਬੈਠੀ ਹੈ, ਗੁੰਗੀ ਹੋਈ ਬੈਠੀ ਹੈ ਸਰਕਾਰ। ਸਰਕਾਰ ਨੂੰ ਹੋਰ ਛੱਡ ਦੇਣੇ ਚਾਹੀਦੇ ਨੇ ਕੰਮ ਜਿਹੜੇ ਧੜੇਬੰਦੀ ਦੇ ਵਿੱਚ ਲਿਆ ਕੇ ਪਰਚੇ ਕੀਤੇ ਜਾ ਰਹੇ ਨੇ, ਬਿਨਾਂ ਮਤਲਬ ਤੋਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਮਾਲਕੀਆਂ ਦੇ ਉੱਤੇ ਸਟੇ ਹੋ ਰਹੇ ਨੇ। ਉਹ ਸਾਰੀਆਂ ਗੱਲਾਂ ਬੰਦ ਕਰਨੀਆਂ ਚਾਹੀਦੀਆਂ ਨੇ ਸਰਕਾਰ ਨੂੰ ਤੇ ਸਰਕਾਰ ਨੂੰ ਵਿਸ਼ੇਸ਼ ਧਿਆਨ ਜਿਹੜਾ ਹੈ ਉਹ ਕਿਸਾਨ ਤੇ ਮਜ਼ਦੂਰ ਵੱਲ ਦੇਣਾ ਚਾਹੀਦਾ ਹੈ, ਪੰਜਾਬ ਦੇ ਵਿਕਾਸ ਲਈ ਦੇਣਾ ਚਾਹੀਦਾ ਹੈ। ਜਿੱਧਰ ਸਰਕਾਰ ਦੀ ਡਿਊਟੀ ਬਣਦੀ ਹੈ ਜਿਹੜੀ, ਉਧਰ ਸਰਕਾਰ ਨੂੰ ਹੋਣਾ ਚਾਹੀਦਾ ਹੈ। ਇਹੋ ਜਿਹੇ ਜਿਹੜੇ ਧੱਕੇਸ਼ਾਹੀਆਂ ਨੇ ਉਹ ਬੰਦ ਕਰਨੀਆਂ ਚਾਹੀਦੀਆਂ ਨੇ ਸਰਕਾਰ ਨੂੰ। ਦੁਬਾਰਾ ਫੇਰ ਅਸੀਂ ਅੱਜ ਦੇ ਸਾਰਾ ਇਕੱਠ ਹੈ ਜਿਹੜਾ, ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੇ ਜਿੰਨਾ ਕਿਸਾਨਾਂ ਦਾ, ਮਜ਼ਦੂਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਢੁਕਵਾਂ ਮੁਆਵਜ਼ਾ ਜਿਹੜਾ ਹੈ ਉਹ ਤੁਰੰਤ ਦੇਣ ਦੀ ਕਿਰਪਾਲਤਾ ਕਰੇ। ਪਿਛਲੇ ਸਮੇਂ ਦੇ ਵਿੱਚ ਗੜਾ ਪਿਆ, ਹੜ੍ਹਾਂ ਨਾਲ ਫਸਲ ਖਰਾਬ ਹੋ ਗਈ, ਉਹਦਾ ਵੀ ਪੂਰਾ ਮੁਆਵਜ਼ਾ ਨਹੀਂ ਦਿੱਤਾ ਗਿਆ। ਅੱਗ ਲੱਗ ਗਈ ਇੱਥੇ ਇਸ ਏਰੀਏ ਦੇ ਵਿੱਚ, ਸਨੌਰ ਦੇ ਵਿੱਚ ਫੰਗਸ ਪੈ ਗਈ ਉਹ ਸਬਜ਼ੀ ਨੂੰ, ਟਮਾਟਰਾਂ ਨੂੰ, ਅਜੇ ਤੱਕ ਸਰਕਾਰ ਨੇ ਆਨਾ ਨਹੀਂ ਉਹਨਾਂ ਨੂੰ ਦਿੱਤਾ। ਇਸ ਕਰਕੇ ਸਾਡੀ ਮੰਗ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਫਸਲਾਂ ਖਰਾਬ ਹੋਈਆਂ ਨੇ, ਤੁਰੰਤ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਣ ਦਾ ਯਤਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।